ਤੋਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸੋ ਕੁਰਸੋ ਛੱਟੀ ਐ ਤੁਦ ਡਿਠੇ ਸੱਚੇ ਬਾਤਿ ਸ਼ਾ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਬਾਤਿ ਸ਼ਾ ਸਿਰਸ਼ਾਂਦ ਸਾ ਜਿਸ ਪਾਸ ਬਹਠਿਓ ਸੋਹੀਐ ਸਭਨਾ ਦਾ ਵੀਸਾ ਸੁਜਣ ਸਚਾ ਪਾਤਸ਼ਾਹ ਸਿਰਸ਼ੋ ਹਉਦੈ ਸੋ ਜਿਸ ਪਾਸ ਬਹਠਿਓ ਸੋਹੀਐ ਸਭਨ ਦਾ ਵੀ ਸਾਹ ਸਤਨਾਕ ਰਾਗ ਸੁਹੀ ਮਹਲਾ 3 ਘਰ ਦਸਵਾ ਇੱਕ ਓੰਕਾਰ ਸਤਗੁਰ Pro então... sol. ਖਾਕ ਥੀ ਦੁਨੀਆਂ ਨਸਾਲਾ ਹੈ ਜੋ ਮਰ ਅੰਨਸੀ ਸਦ ਸਲਾਹੀਏ ਸੱਚੇ ਪਰਵਾਹ ਰਹਾ ਦੁਨਿਆ ਕੀ ਦੋਸਤੀ ਮਨ ਮੁਖ ਦਜ ਮਰਨ ਜਮਪੁਰ ਬੱਦੇ ਮਾਰੀਐ ਵਿਲਨ ਲਹਨ ਗੁਰਮੁਖ ਜਨਮ ਸੁਕਾਰ ਥਾ ਸਚੇ ਸ਼ਬਦ ਲਗਨ ਆਤਮ ਰਾਮ ਪ੍ਰਗਾਸਿਆ ਸਹਿਜ ਸੁਖ ਰਹਿਣ ਗੁਰ ਕਾ ਸ਼ਬਦ ਵਿਸਾਰਿਆ ਦੁਜੈ ਭਾਇ ਰਚਨ ਤਿਸਨਾ ਭੁੱਖ ਨ ਉੱਤਰੈ ਅਨ ਦਿਨ ਜਲਤ ਫਿਰਨ दुष्ट ਨਾਲ ਦੋਸਤੀ ਨਾਲ ਸੰਤਾਂ ਵੈਰ ਕਰਨ ਆਪ ਡੁੱਬੇ ਕੁਟੰਬ ਸਿਓ ਸਗਲੇ ਕੁੱਲ ਡੋਬਨ ਨਿੰਦਾ ਭਲੀ ਕਿਸੈ ਕੀ ਨਾਹੀ ਮਨ ਮੁਖ ਮੁਗਦ ਕੁਰਨ ਮੋਹ ਕਾਲੇ ਤਿਨ ਨਿੰਦ ਕਾ ਨਰਕੇ ਘੋਰ ਪਵਨ ਇਹ ਮਨ ਜੈਸਾ ਸਿ ਵਹ ਤੈਸਾ ਹੋਵਹਿ ਤਿਹ ਕਰਮ ਕਮਾਹਿ ਬੀਜ ਆਪੇ ਹੀ ਖਾਵਣਾ ਕਹਿਣਾ ਕਿਸੂ ਨ ਜਾਏ ਮਹਾਪੁਰਖਾ ਕਾ ਬੋਲਣਾ ਹੋਵੇ ਕਿ ਤੈ ਪਰਥਾਏ ਹੋਏ ਅੰਮ੍ਰਿਤ ਭਰੇ ਭਰਪੂਰ ਹੈ ਉਨ ਤਿਲਨਾਤ ਮਾਇ ਗੁਣਕਾਰੀ ਗੁਣ ਸੰਗਰੇ ਅਵਰਾ ਉਪਦੇਸੀਨ ਸੇਵਡ ਭਾਗੀ ਜੇ ਉਨ ਮਿਲ ਰਹੇ ਅਨ ਦਿਨ ਨਾਮ ਲਐਨ ਦੇ ਸਿਰਜ ਕੁ ਸੰਭਾਹੇ ਜਿਨ ਉਪਾਈ ਮੇਦਨੀ ਏਕੋ ਹੈ ਦਾਤਾਰ ਸੱਚ ਆਪ ਧਣੀ ਸੋ ਸਚ تیرੇ ਨਾਲ ਹੈ ਗੁਰਮੁਖ ਨਦਰ ਨਿਹਾਲ ਆਪੇ ਬਖਸ਼ੇ ਮੇਲ ਲਏ ਸੋ ਪ੍ਰਭ ਸਦਾ ਸੰਭਾਲ ਮਨ ਮੈਲਾ ਸਚ ਨਿਰਮਲਾ ਕਿਉ ਕਰ ਮਿਲਿਆ ਜਾਏ ਪ੍ਰਭ ਮੇਲੇ ਤਾਂ ਮਿਲ ਰਹੇ ਹਮੇ ਸ਼ਬਦ ਜਲਾਏ ਸੋ ਸੋ ਸੱਚਾ ਵੀਸਰੈ ਤ੍ਰਿਗ ਜੀਵਨ ਸੰਸਾਰ ਨਦਰ ਕਰੇ ਨਾ ਵੀਸਰੈ ਗੁਰਮਤੀ ਵਿਚਾਰ ਸਤਗੁਰ ਮੇਲੇ ਤਾਂ ਮਿਲ ਰਹਾ ਸਾਚ ਰਖਾਂ ਉਰਤਾਰ ਮਿਲਿਆ ਹੋਏ ਨਾ ਵੀ ਛੋੜੈ ਗੁਰ ਕਾ ਹੇਤ ਪਿਆਰ ਪਿਰਸਾ ਲਾਹੀ ਆਪਣਾ ਗੁਰ ਕਾ ਸ਼ਬਦ ਵਿਚਾਰ ਮਿਲ ਪ੍ਰੀਤਮ ਸੁਖ ਪਾਇਆ ਸੋ ਭਵੰਤੀ ਨਾਰ ਮਨ ਮੁਖ ਮਨ ਨਾ ਭਿਜਈ ਅਤਮੈਲੇ ਚਿੱਤ ਕਠੋਰ ਸਪ ਦੁੱਧ ਪੀ ਆਈਐ ਅੰਦਰ ਵਿਸਨਿਕੋ ਆਪ ਕਰੇ ਕਿਸ ਔਖੀਐ ਆਪੇ ਬਖਸ਼ਣਹਾਰ ਗੁਰ ਸ਼ਬਦੀ ਮੈ ਅਲੀ ਉੱਤਰੈ ਤਾ ਸੱਚ ਬਣਿਆ ਸੀ ਗਾਰ ਸੱਚਾ ਸਾਹ ਸੱਚੇ ਵਣਜਾਰੇ ਓਥੈ ਕੂੜੇ ਨਾ ਟਿਕੰਨਾ ਉਹਨਾਂ ਸੱਚ ਨਾ ਭਾਵੈ ਦੁਖ ਹੀ ਮੋਹੇ ਪਚੰਨ ਹੋ ਮੈਂ ਮੇਲਾ ਜਗ ਫਿਰੈ ਮਰ ਜੰਮੈ ਵਾਰੂ ਵਾਰ ਪਏ ਕਿਰਤ ਕਮਾਵਣਾ ਕੋਏ ਨ ਮੀਟਣ ਹਾਰ ਸੰਤਾਂ ਸੰਗਤ ਮਿਲ ਰਹਿ ਤਾ ਸੱਚ ਲੱਗੇ ਪਿਆਰ ਸਚ ਸਲਾਹੀ ਸਚ ਮਨ ਦਰ ਸਚੈ ਸਚਿਆਰ ਗੁਰ ਪੂਰੈ ਪੂਰੀ ਮਤ ਹੈ ਐਹ ਨਿਸਨਾਮ ਧਿਆਏ ਹਉ ਮੇ ਮੇਰਾ ਵੱਡ ਰੋਗ ਹੈ ਵਿਚਹੁ ਠਾਕ ਰਹਾਏ ਗੁਰਸਾਹੀ ਆਪਣਾ ਨਿਵ ਨਿਵ ਲੋਗਾ ਪਾਏ ਤਨ ਮਨ ਸਉ ਪੀ ਆਗੈ ਧਰੀ ਵਿਚਹੁ ਆਪ ਗਵਾਏ ਖਿੰਚੋ ਤਾਣ ਵਿਗੁੱਚੀਐ ਏਕ ਸਿ ਸਿਉ ਲਿਵ ਲਾਏ ਹਉ ਮੇ ਮੇਰਾ ਛੱਡ ਤੂੰ ਤੋਂ ਸੱਚ ਰਹੈ ਸਮਾਈ ਸਤਿਗੁਰ ਨੂੰ ਮਿਲੇ ਸੇ ਪਾਏ ਰਾ ਸਚਾ ਸ਼ਬਦ ਲਗਨ ਸਚ ਮਿਲੇ ਸੇ ਨ ਵਿਛੜਹਿ ਦਰ ਸਚ ਦਿਸਨ ਸੇ ਪਾਈ ਸੇ ਸੱਜਣਾ ਜੋ ਸੱਚੋ ਸੇਵਨ अवगुण विकर्ण पलरन गुण की साज करन गुण की साज सुख उपजे सच्चे भक्त करें सचवणज गुरु शब्द स्यों लाहा नाम लएन ਸੁਇ ਨ ਰੂਪਾ ਪਾਪ ਕਰ ਕਰ ਸੰਜੀਐ ਚਲੈ ਨ ਚਲਦਿਆਂ ਨਾਲ ਏਣ ਨਾਵੇਂ ਨਾਲ ਨ ਚੱਲਸੀ ਸਭ ਮੁਠੀ ਜਮ ਕਾਲ ਮਨ ਕਾ ਤੋ ਸਹਰ ਨਾਮ ਹੈ ਹਿਰਦੈ ਰੱਖੋ ਸੰਭਾਲ ਇਹ ਖਰਚ ਅਖੋਟ ਹੈ ਗੁਰਮੁਖ ਨਿਬਹਿ ਨਾਲ ਇਹ ਮਨ ਮੂਲੋਂ ਭੁੱਲਿਆ ਜਸਹ ਪਤ ਗਵਾਏ ਇਹ ਮੋਹ ਇਹ ਜਗ ਮੋਹ ਦੂਜਾ ਵਿਆਪਿਆ ਗੁਰਮਤੀ ਸੱਚ ਧਿਆਏ ਹਰ ਕੀ ਕੀਮਤ ਨਾ ਪਵੈ ਹਰ ਜਸ ਲਿਖਣ ਨਾ ਜਾਏ ਗੁਰ ਕੈ ਸ਼ਬਦ ਮਨ ਤਨ ਰਪੈ ਹਰਿ ਸਿਉ ਰਹੈ ਸਮਾਈ ਸੋ ਸਹੁ ਮੇਰਾ ਰੰਗ ਲਾ ਰੰਗੇ ਸਹਿਜ ਸੁਭਾਏ ਕਾਮਣ ਰੰਗ ਤਾਂ ਚੜੈ ਜਾਂ ਪਿਰ ਕੈ ਅੰਕ ਸਮਾਈ ਜੀ ਰੀ ਵਿਸ਼ੁਣ ਭੀ ਮਿਲਨ ਜੋ ਸਤਗੁਰ ਸੇਵਨ ਅੰਤਰ ਨਵ ਨਿਦ ਨਾਮ ਹੈ ਖਾਨ ਖਰਚ ਨਾ ਨਿਖਟਾਈ ਹਰ ਗੁਣ ਸਹਿਜ ਰਵਨ ਨਾ ਓਏ ਜਨਮ ਹੈ ਨਾ ਮਰ へ ਨਾਏ ਦੁਖ ਸਹਨ ਗੁਰ ਰੌਖੇ ਸੇ ਉੱਭਰੇ ਹਰਿ ਸਿਉ ਕੇਲ ਕਰਨ ਸੱਜਣ ਮਿਲੇ ਨਾ ਵਿਛੜਹਿ ਜੇ ਅਨ ਦਿਨ ਮਿਲੇ ਰਹਿਨ ਇਸ ਜਗ ਮੇ ਵਿਰਲੇ ਜਾਣੀਐ ਨਾਨਕ ਸਚ ਲਹੰਨ ਸੱਜਣ ਮਿਲੇ ਨਾ ਵਿਛੜਹ ਜੇ ਅਨ ਦਿਨ ਮਿਲੇ ਰਹਿਨ ਇਸ ਜਗ ਮਹਿ ਵਿਰਲੇ ਜਾਣੀਐ ਨਾਨਕ ਸਚ ਲਹੰਨ ਸਾ ਵਾਹੀ ਗੁਰੂ ਜੀ ਕੀ ਫਤਿਹ ਰਗ ਸੂਹੀ ਮਹੱਲਾ 3 ਘਰ 10 ਇੱਕ ਓੰਕਾਰ ਸਤ ਗੁਰ ਪ੍ਰਸਾਦ ਦੁਨੀਆਂ ਨਾ ਸਾਲਾਹੇ ਜੋ ਮਰਵੰਝ ਸੀ ਲੋਕ ਨਾ ਸਾਲਾਹੇ ਜੋ ਮਰ ਖਾਕ ਥੀ